ਕਬੂਤਰ ਲਿਖ ਰਿਹਾ ਤਾਂ ਹੁਣ ਭੈਣ ਚੁੱਪ। ਲੈ ਚੱਕ ਆ ਜਾ ਤੂੰ। ਆਇਆ
ਆ ਗਿਆ ਅੱਗੇ, ਚੱਲ ਚੱਲ। ਮੈਟ ਕਿੱਥੇ?
ਉਰੇ ਖੜੇ ਆ ਵੀਰੇ ਤੁਸੀਂ।
ਜਾਇਆ ਜਾਇਆ ਬਾਈ ਜਾਇਆ।
ਉੱਪਰ ਵਾਲੇ ਵੀ ਬਣਾ ਲੈ ਵੀਡੀਓ ਜਿਹੜੇ ਮਗਰ।
ਹਾਂਜੀ, ਉੜਦੇ ਤਾਂ ਦਿਖਦੇ ਵੀ ਨਹੀਂ ਹੈਗੇ ਹੁਣ।
ਕਿੱਥੇ?
ਸਿੱਧੀ ਕਹੀਂ ਉਧਰ ਹੀ।
ਬਾਹ ਦੇ ਲੜਕੀ ਦੇ ਵਿੱਚ ਰਹਿ ਦੋ।
ਹਾਂ, ਨਲਕੀ ਫੇਰ ਵੀਰੇ ਨਲਕੀ ਵਿੱਚੋਂ ਫੁੱਟ ਜਾਂਦੀ ਗਈ, ਉਹ ਹੋ ਜਾਂਦੀ ਚਿੱਬੀ ਜੀ ਹੋ ਜਾਂਦੀ।
ਆ ਫਿਰਦਾ।
ਆਹ ਇੱਧਰ ਚਲੇ ਜਾਣਾ ਸਾਫਰ ਵੀ ਜਾ ਚਲੇ ਜਾਣਾ ਕਬੂਤਰ ਸਾਹਮਣੇ
ਲਓ ਜੀ, ਛੱਡਤਾ ਸੀ ਅੱਜ ਕਬੂਤਰ।
ਐਨ ਜ਼ੂਮ ਕਰਕੇ ਐਨ ਦਿਖਦਾ,
ਦਿਖਦਾ।
ਦਿਖਦੇ ਜਾਨਵਰ ਜ਼ੂਮ ਜ਼ੂਮ ਕਰੇ ਤੇ।
ਲਓ ਦੂਜਾ ਕਬੂਤਰ ਚਲੇ ਗਿਆ ਮੇਰਾ, ਚਲੇ ਗਿਆ। ਨਾ ਨਾ, ਜੋੜ ਵੜ ਗਿਆ ਜਾ ਕੇ ਕਬੂਤਰ। ਇਹ ਆਲੂ ਹੋਈ ਬਾਜੀ ਖਤਮ। ਮੈਂ ਬਿੱਟੂ ਨੂੰ ਕਿਹਾ, ਮੈਂ ਕਿਹਾ ਕਬੂਤਰ ਦੇ ਆ ਕਿਆ ਕਰਨਾ ਮੈਂ।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਲੋ ਜੀ, ਅੱਜ ਬਾਈ ਸੀਜ਼ਨ ਦੀ ਪਹਿਲੀ ਬਾਜੀ ਦੀ ਸ਼ੁਰੂਆਤ ਕਰਤੀ ਆਪਾਂ ਨੇ। ਪੱਚੀ ਤਰੀਕ ਅੱਜ, ਤੀਜਾ ਮਹੀਨਾ ਦੋ ਹਜ਼ਾਰ ਪੱਚੀ। ਸੀਜ਼ਨ ਦੀ ਪਹਿਲੀ ਬਾਜੀ ਅੱਜ ਸਟਾਰਟ ਕਰਤੀ। ਪਿੰਡ ਬਾਈ, ਪਿੰਡ ਦਾ ਨਾਮ ਹੈਗਾ ਇਹਦਾ ਆਪਣਾ ਘਟੌਰ। ਇਹ ਖਰੜ ਦੇ ਲਾਗੇ ਪੈ ਜਾਂਦਾ ਇਹ, ਕੁਰਾਲੀ ਤੋਂ ਛੇ ਕੁ ਕਿਲੋਮੀਟਰ ਅੱਗੇ ਆ।
ਆ ਗਿਆ ਕਬੂਤਰ, ਆ ਫਿਰਦਾ ਰੇ।
ਅੱਛਾ, ਠੀਕ ਆ। ਘਟੌਰ ਪਿੰਡ ਪਹੁੰਚੇ ਹੋਏ ਆ, ਨਾਲ ਬਾਈ ਵੀ ਪਹੁੰਚਿਆ ਵਾ।
ਆਹ ਸਾਡਾ ਪਿੰਡ। ਕਿਆ ਹਾਲ ਹੈ ਵੀਰੇ? ਸਤਿ ਸ੍ਰੀ ਅਕਾਲ ਸਾਰਿਆਂ ਭਰਾਵਾਂ ਨੂੰ।
ਹੋਰ ਠੀਕ ਠਾਕ ਆ ਬਾਈ?
ਐਨ ਬਾਈ ਚੜ੍ਹਦੀ ਕਲਾ ਬਾਈ।
ਹਾਂ,
ਕਰਤੀ ਆਪਾਂ ਸ਼ੁਰੂਆਤ ਅੱਜ ਬਾਜੀ ਦੀ ਪਹਿਲੀ ਦੀ, ਘਟੌਰ ਪਿੰਡ ਤੇ ਨਾਲ ਇੱਧਰ ਰਵੀ।
ਅੱਛਾ, ਹਾਂ,
ਤੇ ਬਾਈ
ਅਸੀਂ ਫਿਲਹਾਲ ਤਾਂ ਬਾਈ ਦੋਹੇ ਆਏ ਵੇ ਆ।
ਪਿੰਜਰਾ ਕੋਲ ਰੱਖਿਆ ਵਾ ਅਸੀਂ, ਕਿਉਂਕਿ ਬਾਈ ਉਰੇ ਬਹਿਣੇ ਨੂੰ ਵੀ ਠੀਕ ਆ, ਵਧੀਆ ਸੀ, ਸਾਈਡ ਜੇ ਪਰ ਆ ਕੇ ਬਹਿ ਗਏ ਦਰਖਤ ਦੀ ਛਾਂ।
ਹਾਂ, ਕਬੂਤਰ ਛੁੱਟ ਗਏ। ਹਾਂ ਹਾਂ, ਇੱਥੇ ਹੀ ਛਡਾਏ ਕਬੂਤਰ ਇਹਨਾਂ ਨੇ।
ਤੇ ਬਾਕੀ ਦਾ ਬਾਕੀ ਬੰਦੇ ਉਹ ਨਾਲੇ ਲੱਗ ਗਏ ਆ ਉੱਧਰ, ਤੁਸੀਂ ਦੇਖ ਵੀ ਸਕਦੇ, ਦਿਖਾ ਦੀ ਬੈਕ ਕੈਮਰਾ।
ਹੂੰ, ਬੈਕ ਕੈਮਰੇ ਨਾਲ ਦਿਖਾ ਦਾਂਗੇ।
ਹਾਂ, ਤੇ ਉੱਧਰ ਬੈਠੇ।
ਬਾਕੀ ਬਾਈ ਕਬੂਤਰ ਹੋਏ ਆ ਉਰੇ ਮੇਰੇ ਖਿਆਲ ਨਾਲ ਤਰਾਨਵੇਂ ਕਬੂਤਰ ਹੋ ਗਏ ਨਾ,
ਹਾਂ, ਤੇ ਟਾਈਮ ਲਗਭਗ ਸਾਢੇ ਦਸ ਦਾ ਟਾਈਮ ਹੋ ਗਿਆ, ਦਸ ਤੇਤੀ ਹੋ ਗਏ।
ਤਰਾਨਵੇਂ ਤਰਾਨਵੇਂ ਕਬੂਤਰ ਹੋ ਗਏ, ਤਰਾਨਵੇਂ ਕਬੂਤਰ ਹੋ ਗਏ ਤੇ ਸਾਢੇ ਦਸ ਦਾ ਟਾਈਮ ਹੋ ਗਿਆ। ਠੀਕ ਹੈ ਜੀ, ਸਾਢੇ ਦਸ ਦਾ ਟਾਈਮ ਹੋ ਗਿਆ, ਪਹਿਲਾ ਟਾਈਮ ਲੱਗ ਗਿਆ।
ਹੂੰ
ਮੇਰੇ ਖਿਆਲ ਨਾਲ ਅਠਾਰਾਂ ਉੱਨੀ ਕਬੂਤਰਾਂ ਦਾ ਟਾਈਮ ਲੱਗਿਆ ਏ, ਕੁਛ ਸਹੀ ਵੀ ਹੋਈ ਜਾਂਦੇ ਆ ਹਲੇ। ਠੀਕ ਹੈ ਜੀ, ਬਾਕੀ ਨਾਲ ਦੀ ਨਾਲ ਤੁਹਾਨੂੰ ਆਪਾਂ ਜੋ ਵੀ ਅਪਡੇਟ ਹੋਊਗੀ ਬਾਈ ਦੇਈ ਜਾਵਾਂਗੇ। ਕਰਤੀ ਜਾਣੀ ਕਿ ਆਪਾਂ ਨੇ ਅੱਜ ਸ਼ੁਰੂਆਤ, ਬੱਚਾ ਚਲੋ ਮਾਂ ਛੱਡ ਲਈਏ, ਸਵਾਦ ਏ ਸਹੀ ਹੈ ਨਾ।
ਹੂੰ
ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਹੋਊਗਾ ਬਾਈ ਹੋਣਾ ਉਹੀ ਆ। ਠੀਕ ਹੈ ਜੀ, ਸਭ ਨੇ ਮਿਹਨਤ ਕਰੀ ਵੀ ਆ, ਸਭ ਮਿਹਨਤ ਕਰਦੇ ਵੀ ਆ। ਮੈਂ ਕਿਹਾ ਚਲੋ ਪਹਿਲੀ ਦੀ ਹੁੰਦੀ ਜ਼ਿਆਦਾ, ਪਹਿਲੀ ਬਾਜੀ ਦਾ ਹੁੰਦਾ ਥੋੜ੍ਹਾ ਸ਼ੌਂਕ ਜਿਹਾ ਕਰ ਲਈਏ ਛੱਡ ਕੇ।
ਸਵਾਦ ਲੈਣਾ ਯਾਰ ਬਾਜੀ ਦਾ ਜੇ। ਹੁਣ ਬਾਈ ਘਰ ਤਾਂ ਵਧੀਆ ਉੱਡਦੇ, ਦੇਖੋ ਬਾਹਰੋਂ ਚੜ੍ਹਤਾ ਆਪਾਂ ਇਹਦਾ।
ਹਾਂ, ਬਾਕੀ ਹੁਣ ਠੀਕ ਆ। ਪਿੰਡ ਬਾਈ ਵਧੀਆ ਏ, ਬਾਰਾਂ ਤੇਰਾਂ ਸੌ ਵੋਟ ਹੈਗੀ ਪਿੰਡ ਦੀ, ਪਿੰਡ ਬੜਾ ਏ।
ਹੂੰ ਆ ਪਿੰਡ ਵੀਰੇ ਇੱਕ ਗੱਲ ਹੋਰ ਆ, ਜਾਂ ਜਿੱਕਣਾ ਕਿ ਬੜੇ ਪਿੰਡ ਦੇ ਉੱਪਰ ਤਸੱਲੀ ਜੀ ਰਹਿੰਦੀ ਕਬੂਤਰ ਛੱਡ ਕੇ, ਤੇ ਛੋਟੇ ਪਿੰਡਾਂ ਪਰ ਤਾਂ ਆਕਣਾ ਜਾਮ ਵੀ ਕਬੂਤਰ ਬਾਈ ਕਈਆਂ ਕੋਲ, ਸਭ ਕੋਲ ਆ, ਜਾਮ ਵੀ ਹੈਗੇ ਆ, ਤੇ ਉੱਥੇ ਵੀ ਛੱਡਦੇ ਆ।
ਠੀਕ ਹੈ ਜੀ। ਹੂੰ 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 ਹੂੰ
ਤੇ ਐਂ ਬੜੇ ਪਿੰਡ ਪਰ ਬੰਦੇ ਨੂੰ ਤਸੱਲੀ ਜੀ ਰਹਿੰਦੀ, ਜਿਹਨੇ ਪਹਿਲੀ ਵਾਰ ਛੱਡਣਾ ਹੁੰਦਾ, ਪਹਿਲੀ ਵਾਰ ਛੱਡਣੀ ਹੁੰਦੀ ਹੈ ਨਾ।
ਹੂੰ ਹੂੰ ਹੁਣ ਉੱਥੇ ਗੋਪਾਲਪੁਰ ਬਾਜੀ ਹੋਈ ਸੀ ਨਾਲ ਮੋਰਿੰਡੇ, ਉੱਥੇ ਕਹਿੰਦੇ ਤਿੰਨ ਪਿੰਡ ਦੇ ਹੀ ਰਹਿ ਗਏ, ਇੱਕ ਵਜੇ ਬਾਜੀ ਨਿਬੜ ਗਈ ਬਾਈ।
ਜਿੱਕਣਾ ਚਲੋ ਲਗਾਤਾਰ ਛੱਡ ਦਿੰਦੇ, ਪਤਾ ਲੱਗ ਜਾਂਦਾ। ਹੂੰ ਹਾਂ,
ਪਿੰਡ ਦੇ ਤਿੰਨ ਰਹਿ ਗਏ, ਪੱਚੀ ਕਬੂਤਰ ਉੜਦੇ, ਚੌਵੀ ਪਤਾ ਨਹੀਂ ਪੱਚੀ, ਪਿੰਡ ਦੇ ਹੀ ਰਹਿ ਗਏ ਤਿੰਨ, ਇੱਕ ਵਜੇ, ਇੱਕ ਵਜੇ ਬਾਜੀ ਨਿਬੜ ਗਈ।
ਸਹੀ ਗੱਲ ਆ।
ਇਹੋ ਜਿਹੇ ਵੀ ਪਿੰਡ ਹੈਗੇ ਛੋਟੇ, ਤਾਂ ਕਰਕੇ ਵੀ ਪਿੰਡ ਵਧੀਆ ਬਾਈ, ਇਹ ਬੜਾ ਪਿੰਡ ਆ।
ਹਾਂ, ਉਹ ਪਿੰਡਾਂ ਦੀ ਗੱਲ ਕਰ
ਤਰਾਨਵੇਂ ਕਬੂਤਰ ਹੋ ਗਏ ਟੋਟਲ।
ਤੇ ਹੁਣ ਟਾਈਮ ਬੋਲ ਕੇ ਹਟੇ ਆ ਸਾਢੇ ਦਸ ਦਾ ਟਾਈਮ।
ਟਾਈਮ ਹੋ ਗਿਆ ਹੁਣ ਸਾਢੇ ਦਸ ਦਾ ਟਾਈਮ ਲੱਗਿਆ, ਪਹਿਲਾ ਟਾਈਮ ਲੱਗਿਆ ਤਾਂ।
ਹਾਂ,
ਬਾਕੀ ਅਠਾਰਾਂ ਉੱਨੀ ਕਬੂਤਰਾਂ ਦਾ ਟਾਈਮ ਆ, ਕੁਛ ਸਹੀ ਵੀ ਹੋ ਗਏ, ਕੁਛ ਟਾਈਮ ਲੱਗਿਆ ਵਾ ਵੀ। ਦੇਖਦੇ ਆ ਹੁਣ, ਚਲੋ ਬਾਕੀ ਨਾਲ ਦੀ ਨਾਲ ਅਪਡੇਟ ਦੇਵਾਂਗੇ ਨਾ ਤੁਹਾਨੂੰ। ਠੀਕ ਆ ਜੀ, ਮੈਂ ਤੁਹਾਨੂੰ ਕਬੂਤਰ ਦਿਖਾਉਂਦਾ, ਮੈਂ ਡਾਰੀ ਜੀ ਆਉਣ ਦਾ ਕਬੂਤਰਾਂ ਦੀ, ਫਿਰ ਦਾ ਤੁਹਾਨੂੰ ਦਿਖਾਉਂਦਾ ਜ਼ੂਮ ਕਰਕੇ ਹੈ ਨਾ।
ਫਿਲਹਾਲ ਫਿਲਹਾਲ ਸਹੀ ਚੱਲ ਰਿਹਾ ਵੀਰੇ ਆਪਣਾ। ਉਹ ਆ ਗਈ ਇੱਧਰ ਨੂੰ
ਦਿਖਦੇ ਨੇ। ਲਓ ਜੀ ਬਾਈ, ਟਾਈਮ ਹੋ ਗਿਆ ਡੇਢ ਦਾ, ਟਾਈਮ ਲੱਗਿਆ ਕੁਛ ਕਬੂਤਰਾਂ ਪਰ। ਬਾਕੀ ਬਾਈ ਆਪਣਾ ਕਬੂਤਰ ਚਲੋ ਠੀਕ ਚੱਲਦਾ। ਬਾਜੀ ਦਾ ਨਜ਼ਾਰਾ ਲੈ ਰਹੇ ਸਾਰੇ ਗੱਭਰੂ।
ਇਹ ਦੋ ਕਬੂਤਰ ਸਹੀ ਹੋ ਗਏ ਯਾਰ।
ਆ ਫਿਰਦੇ ਆ ਕਬੂਤਰ।
ਮਲਕੀਤ ਉਹ ਈਵਾ ਲੈਣਾ ਉਹਨੇ। ਉਹ ਭੈਣ ਚੋਦ ਦੋ ਹਿਲ ਦੇਖਿਆ ਮੈਂ, ਉਹ
ਆ ਗਿਆ ਇੱਧਰ।
ਕਬੂਤਰ ਉਹੀ ਤਾਂ ਉਹ
ਹੋ ਗਿਆ।
ਖੜੇ ਰਿਹਾ। ਦੋ ਹਿਲ ਮੁੜਿਆ ਮਲਕੀਤ ਉੱਧਰ ਤੇ ਤਾਂ ਫੇਰ ਮੁੜ ਗਿਆ ਦੁਬਾਰਾ ਉੱਥੇ ਦੇ।
ਚਲੋ ਭਾਈ ਚਲੋ।
ਦੇਖਿਆ, ਚਲੋ ਉੱਠੋ ਸਹੀ ਯਾਰ, ਉੱਠ ਕੇ ਪਤਾ ਲੱਗੂਗਾ ਸਾਹਮਣੇ ਜਾਂਦਾ।
ਜਾਂ ਕਬੂਤਰ ਜਿਹੜਾ ਐਸਾ ਉੱਪਰ ਲਿਖਿਆ ਹੋਇਆ ਕਾਪੀ ਦੇ ਉੱਪਰ ਉਹ ਨਾਮ ਆ, ਪਤਾ ਹੀ ਗੱਲ।
ਉਰੀ ਸੁਣ ਜਾਣਾ
ਚਲੋ ਵੀ ਆ ਜਾਓ।
ਐ ਨਹੀਂ ਆਪਣਾ। ਲੋ ਜੀ ਬਾਈ, ਸਵਾ ਦੋ ਵਜੇ ਫਿਰ ਟਾਈਮ ਲੱਗ ਗਿਆ ਆਪਣਾ। ਠੀਕ ਆ ਬਈ, ਆਪਣੇ ਕਬੂਤਰ ਹਲੇ ਉੜਦੇ ਆ ਹਲੇ। ਕਬੂਤਰ ਹੁਣ ਥੋੜ੍ਹੇ ਹੀ ਰਹਿ ਗਏ ਵੈਸੇ, ਜ਼ਿਆਦਾ ਨਹੀਂ ਹੈਗੇ। ਆਹ ਫਿਰਦੇ ਕਬੂਤਰ ਹੁਣ ਤਾਂ ਥੱਲੇ ਹੀ ਆਏ ਵੇ ਆ ਸਾਰੇ। ਤਿੰਨ ਪੰਜਾਹ ਦੇ ਲੱਗੂਗਾ ਹੁਣ ਟਾਈਮ। ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ, ਜਾਨਵਰ ਠੀਕ ਠਾਕ ਆ? ਲੋ ਜੀ ਬਾਈ, ਕੱਲ੍ਹ ਆਪਾਂ ਨੇ bazi ਛੱਡੀ ਤੀ ਬਾਈ, ਪਹਿਲੀ bazi ਦੀ ਸ਼ੁਰੂਆਤ ਕਰੀ ਤੀ ਆਪਾਂ ਨੇ ਕੱਲ੍ਹ ਪਿੰਡ ਘਟੌਰ, ਘਟੌਰ ਪਿੰਡ ਛੱਡੀ ਤੀ ਆਪਾਂ bazi ਕੱਲ੍ਹ ਪੱਚੀ ਤਰੀਕ ਦੀ। ਬਾਕੀ ਚਲੋ ਬਾਈ ਨਾਲ ਕਰਦੇ ਹਾਂ ਗੱਲਬਾਤ ਸਾਰੀ। ਅਸੀਂ ਦੋਹੇ ਇਕੱਠੇ ਹੀ ਗਏ ਵੇ ਤੇ ਵੀਡੀਓ ਵੀ ਬਣਾਈ ਤੀ, ਪਰ ਵੀਡੀਓ ਬਣਾਉਣ ਨੂੰ ਬਾਈ ਮਨ ਖਰਾਬ ਹੋ ਗਿਆ ਕੱਲ੍ਹ ਬਹੁਤ ਜ਼ਿਆਦਾ, ਫਿਰ ਪੂਰੀ ਵੀਡੀਓ ਨਹੀਂ ਹੋਈ ਹੈਗੀ ਵੀਡੀਓ। ਬਸ ਇੱਕ ਤਾਂ ਅਸੀਂ ਹੈ ਦੋ ਜਣੇ ਤੇ ਤਾਂ ਕਰਕੇ ਜਦੋਂ ਹੁੰਦੇ ਨਾਲ ਹੁੰਦੇ ਬੰਦੇ, ਫਿਰ ਦੋ ਚਾਰ ਬੰਦੇ ਹੁੰਦੇ ਆ, ਫਿਰ ਵੀਡੀਓ ਵਧੀਆ ਬਣ ਜਾਂਦੀ ਆ। ਫਿਰ ਕਈ ਵਾਰ ਇਕੱਲੇ ਬੰਦੇ ਨੂੰ ਹੁਣ ਬ- ਨਾਲ ਬਾਈ ਦੇ ਪਾਣੀ ਪੂਣੀ ਦਵਾਉਣਾ ਹੁੰਦਾ ਹੈ ਹੋਰ ਮਾੜਾ ਮੋਟਾ, ਚਲੋ ਫਿਰ ਵੀਡੀਓ ਬਣਦੀ ਵੀ ਨਹੀਂ ਹੈਗੀ ਪ੍ਰੋਪਰ। ਚਲੋ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਠਾਕ ਆ?
ਐਨ ਵਧੀਆ, ਬਸ ਠੀਕ ਆ।
ਹੋਰ? ਹੂੰ
ਕੱਲ੍ਹ ਛੱਡਿਆ ਤਾ ਬੱਚਾ ਬਾਈ ਆਪਾਂ ਨੇ ਯਾਰ, ਆਹ ਬੱਚਾ ਬੈਠਾ ਉਹ ਤੇ ਸਭ ਤੋਂ ਪਹਿਲਾਂ ਛਤਰੀ ਪਰ ਤਾਰ ਕੇ ਲਿਆਂਦਾ ਉੱਡਦਾ ਤੇ ਛੇ ਛੇ ਵੱਜ ਕੇ ਦਸ ਮਿੰਟ ਤੇ ਉਹ ਕਹਿਣ ਲੱਗ ਗਏ ਤੇ ਮੈਂ ਉੱਪਰ ਚੜ੍ਹ ਗਿਆ ਤਾਂ ਜਦ ਪਹਿਲਾਂ ਤਾਂ ਉੜੀ ਜਾ ਉੜੀ ਜਾ, ਦਸ ਮਿੰਟ ਰਹਿ ਗਏ ਤੇ ਬਾਜੀ।
ਹਾਂ ਹਾਂ, ਫੜਿਓ ਮਾੜਾ ਜਿਹਾ। ਹੂੰ ਹਾਂ। ਪਹਿਲਾਂ ਬਾਈ ਨਾ ਤੁਹਾਨੂੰ ਦੱਸਦੇ ਆ ਸਾਰੀ ਗੱਲ ਆਪਾਂ।
ਹੂੰ
ਆਪਣਾ ਬੱਚਾ ਮਤਲਬ ਇੰਨਾ ਵਧੀਆ ਉੜਿਆ ਇਹ, ਇੱਕ ਵੀ ਟੀ ਨਹੀਂ ਲੱਗੀ ਹੈਗੀ। ਚਾਹੇ ਤੁਸੀਂ ਉੱਥੇ ਜਾ ਕੇ ਕਾਪੀ ਚੈੱਕ ਕਰ ਲਿਓ, ਘਟੌਰ ਪਿੰਡ bazi ਹੋਈ ਤੀ ਕੱਲ੍ਹ, ਪੱਧਰਾ ਫਿਰਿਆ ਐਨ।
ਸਾਰਾ ਦਿਨ ਟਾਈਮ ਹੀ ਨਹੀਂ ਲੱਗਿਆ। ਪੱਧਰਾ ਪੱਧਰਾ ਫਿਰਦਾ
ਇਹ ਨੀਵੀਂ ਡਾਈ ਦਾ ਤਾਂ ਬੱਚਾ ਆਪਣਾ, ਤੁਹਾਨੂੰ ਘਰ ਵੀ ਆਪਾਂ ਦ- ਦੱਸਦੇ ਰਹਿੰਦੇ ਹਾਂ, ਦਿਖਾਉਂਦੇ ਵੀ ਰਹਿੰਦੇ ਵੀਡੀਓ 'ਚ ਹਨਾ ਵੀ ਬੱਚਾ ਇਹ ਆਪਣਾ ਆਹ ਲਾਲ ਚੀਨਾ ਬੱਚਾ ਜਿਹੜਾ ਤੁਹਾਨੂੰ ਪਤਾ, ਦੋ ਬੱਚੇ ਕੱਢੇ ਤੇ ਆਪਾਂ ਨੇ, ਇੱਕ ਇਹਦਾ ਭਾਈ ਟਾਂਕਾ ਆਹ ਸ਼ਾਖ ਆ ਬੱਚਾ।
ਆ ਛਤਰੀ ਦੇ ਉੱਪਰ ਤੇ ਛਤਰੀ ਦੇ ਉੱਪਰ ਤੇ ਆਰਾਮ ਨਾਲ ਫੜ ਹੋ ਗਿਆ, ਖਪਿਆ ਪਿਆ ਸੁੱਕਿਆ ਪਿਆ ਜਮੇ।
ਹਾਂ, ਇਹ ਬਾਈ ਦੋ ਬੱਚੇ ਆਪਾਂ ਕੱਢੇ ਵੇ ਤੇ ਇਹ ਕੱਲ੍ਹ ਆਪਾਂ ਪਹਿਲੀ bazi ਦੇ ਨਾਲ ਸ਼ੁਰੂਆਤ ਕਰੀ ਤੀ। ਤੁਹਾਨੂੰ ਮੋਹਰ ਦਿਖਾ ਦੇਣੇ ਲੱਗੀ ਵੀ, ਆਹ ਦੇਖੋ, ਆਹ ਘਟੌਰ ਪਿੰਡ ਦੀ ਮੋਹਰ ਲੱਗੀ ਵੀ ਚੰਗੀ ਤਰ੍ਹਾਂ ਬਾਈ। ਹਾਂ, ਹੁਣ ਮਿਟ ਜੇ ਗਈ ਥੋੜ੍ਹੀ ਜੀ।
ਨਹੀਂ ਹੋਏ ਜਾਂਦੀ ਆ।
ਆਹ ਦੇਖੋ, ਇਹ bazi ਦੀ ਮੋਹਰ ਆ, ਇਹ ਆਹ ਲੱਗੀ ਵੀ ਆ।
ਹੂੰ ਦਿਖਿਆ ਹੋਇਆ।
ਠੀਕ ਹੈ ਜੀ।
ਹੂੰ
ਕੱਲ੍ਹ ਇਹ ਕੱਲ੍ਹ ਆਪਾਂ ਛੱਡਿਆ ਬਾਈ ਇਹ ਉੱਥੇ ਬਾਈ, ਸਾਰਾ ਦਿਨ ਸਾਰਾ ਦਿਨ ਪਰ ਝਾੜੇ ਪਿਆ ਵਾ, ਪਰ ਹੁਣ ਅਸੀਂ ਤਾਂ ਵੀ ਛੱਡ ਲਿਆ।
ਪਰ ਝਾੜਦਾ ਆ ਪਰ ਪਰ ਲੈ
ਕੱਲ੍ਹ ਨਾ ਸਾਰਾ ਦਿਨ ਇਹਦੇ ਪਰ ਟੀ ਨਹੀਂ ਲੱਗੀ ਹੈਗੀ, ਸਾਰਾ ਦਿਨ ਸਾਰਾ ਦਿਨ ਟੀ ਨਹੀਂ ਲੱਗੀ। ਠੀਕ ਹੈ ਜੀ। ਆਹ ਡੰਡੇ ਮਾਰੇ ਵੇ ਤੇ ਇੱਕ ਲਾਲ ਡੰਡਾ, ਇੱਕ ਹਰਾ ਡੰਡਾ, ਝਾੜੇ ਪੈ ਗਿਆ ਹੁਣ ਇਹ।
ਪਰ ਝਾੜਦਾ ਬਹੁਤ ਕਾਲੇ ਆ ਲੈ ਆ ਦੇਖ
ਹਾਂ ਬਾਈ, ਸਾਰਾ ਦਿਨ ਇਹਦੇ ਪਰ ਟੀ ਨਹੀਂ ਲੱਗੀ ਕੱਲ੍ਹ ਕਬੂਤਰ ਪਰ।
ਕਾਲਾ।
ਜਦੋਂ ਨਾ ਬਾਈ ਪੰਜ ਵੱਜ ਕੇ ਪੰਜ ਵੱਜ ਕੇ ਚਾਲੀ ਮਿੰਟ ਹੋ ਗਏ, ਪੰਜ ਚਾਲੀ ਪਰ ਮੈਂ ਮੈਂ ਖੜਾ ਤਾਂ ਪਿੰਡ 'ਚ, ਬਾਈ ਉੱਪਰ ਦਾ ਕੋਠੇ ਪਰ ਦਾ, ਅਸੀਂ ਦੋਹੇ ਜਾਣੇ ਤੇ ਬਿੰਦੂ ਬਾਈ ਹੁਣੀ ਦਾ, ਬਾਕੀ ਦੂਏ ਭਰਾ ਹੁਣੀ ਆਪਣੇ ਉਹ ਆ ਰਹੇ ਤੇ, ਅਸੀਂ ਕਿਹਾ ਉਹਨਾਂ ਨੂੰ ਚੱਲ ਚੱਲ ਛਤਰੀ ਛੁਤਰੀ ਲੈ ਕੇ ਆ ਜਾਓ, ਉਹ ਵੀ ਸਾਰੇ ਲੇਟ ਹੋ ਗਏ ਕੱਲ੍ਹ। ਸਾਨੂੰ ਉਹਨਾਂ ਪਰ ਵੀ ਕੱਲ੍ਹ ਬੜਾ ਗੁੱਸਾ ਆਇਆ।
ਯਾਰ ਆਪਣੇ ਕੋਈ ਗੱਲ ਨਹੀਂ, ਆਪਣੇ ਦਿਲ ਨੂੰ ਪਤਾ ਇਹ ਗੱਲ ਦਾ ਵੀ ਬੱਚਾ ਉੱਡ ਗਿਆ, ਪੂਰਾ ਜ਼ੋਰ ਮਾਰ ਕੇ ਆਇਆ ਤੇ ਛਾਤਰੀ ਆ ਕੇ ਬਾਈ ਢਾਂਗੀ ਚੜਿਆ।
ਹਾਂ,
ਤੇ ਨਾਲੇ ਤੁਹਾਨੂੰ ਯਾਰ ਕਬੂਤਰਬਾਜ਼ ਦੇਖੋ, ਜਿੰਨੇ ਵੀ ਤੁਸੀਂ ਵੀਡੀਓ ਦੇਖਦੇ ਆ ਜਾਂ ਜਿੰਨੇ ਵੀ ਹੈਗੇ ਆ ਕਬੂਤਰਬਾਜ਼, ਤੇ ਇੱਕ ਗੱਲ ਆ ਯਾਰ, ਹੁਣ ਮੈਂ ਗਾਹਾਂ ਨੂੰ ਯਾਰ ਬਾਜੀ ਵਿੱਚ ਜਾਣਾ ਕਿਤੇ ਵੀ, ਉੱਥੇ ਜਾ ਕੇ ਮੈਂ ਸਵੇਰ ਸਭ ਤੋਂ ਪਹਿਲਾਂ ਕਾਪੀ ਵਾਲ ਨੂੰ ਇਹ ਗੱਲ ਕਹਿਣੀ ਆ, ਹਾਂ ਵੀ ਬਾਈ ਦੇਖ ਵੀ ਜੇ ਤਾਂ ਬਾਈ ਐ ਰੂਲ ਰੂਲ ਦੱਸ, ਹਾਂ ਟੱਚ ਮਾਰੂਗਾ, ਹਾਂ
ਵੀਡੀਓ ਬਣਾਉਂਗੇ ਬਾਈ, ਵੀਡੀਓ ਬਣਾ ਕੇ ਨਾ ਬਾਈ ਦੇਖ ਵੀ ਪਹਿਲਾਂ ਤਾਂ ਇਹ ਚੀਜ਼ ਦੱਸ, ਨਹੀਂ ਨਹੀਂ ਵੀ ਰੂਲ ਦੱਸ ਦੇ ਵੀ ਜੇ ਤਾਂ ਕਬੂਤਰ ਟੱਚ ਮਾਰ ਕੇ ਉੱਡਦਾ ਏ ਜਾਂ ਫਿਰ ਪੱਲੇ ਬੰਦ ਕਰਕੇ ਬਹਿੰਦਾ ਏ, ਵੀ ਫੇਰ ਕਬੂਤਰ ਕੱਟ ਹੋਊਗਾ ਜਾਂ ਟੱਚ ਮਾਰਿਆ ਵਾ ਕਬੂਤਰ ਕੱਟੂਗਾ।
ਹਾਂ
ਆਪਾਂ ਨੇ ਪਹਿਲਾਂ ਵੀਡੀਓ ਬਣਾਏ ਕਰਨੇ ਹੁਣ ਇਹ। ਮੈਂ ਸੋਨੀ ਨਾਲ ਵੀ ਇਹੀ ਗੱਲ ਕਰਦਾ ਤਾ, ਪਿਛਲੇ ਸਾਲ ਸੋਨੀ ਨਾਲ ਵੀ ਐਂ ਹੋਇਆ, ਉਹਦੇ ਦੋ ਕਬੂਤਰ ਟੱਚ ਮਾਰੇ, ਕਬੂਤਰ ਚੰਗੇ ਭਲੇ ਉੱਡਦੇ, ਦੱਸਦੇ ਵੀ ਨਹੀਂ ਹੈਗੇ ਵੀ ਉਹ ਬੈਠਾ ਜਾਂ ਕਿੱਦਾਂ ਬੈਠਾ ਏ ਪ੍ਰੋਪਰ।
ਹਾਂ ਇਹ ਹੂੰ
ਫਿਰ ਕਹਿ ਦਿੰਦੇ ਆ ਬਾਈ ਤੇਰਾ ਕਬੂਤਰ ਟੱਚ ਮਾਰ ਗਿਆ, ਜਦ ਯਾਰ ਕਬੂਤਰ ਉੱਡ ਰਿਹਾ ਤੁਹਾਡਾ।
ਹੂੰ
ਹੁਣ ਦੇਖ ਬਾਈ, ਛੇ ਵੱਜ ਕੇ ਪੰਜ ਮਿੰਟ ਪਰ ਵੀ ਕਬੂਤਰ ਆਪਣਾ ਉੱਡਦਾ ਤਾ ਸ਼ਾਮ ਨੂੰ, ਛੇ ਪੰਜ ਵੱਜ ਕੇ ਚਾਲੀ ਮਿੰਟ, ਪੰਜ ਵੱਜ ਕੇ ਪੰਜਾਹ ਮਿੰਟ ਪਰ ਕਹਿੰਦੇ ਆ ਦਸ ਮਿੰਟ ਪਹਿਲਾਂ ਜਦੋਂ ਕਬੂਤਰ ਚੈੱਕ ਕਰਦੇ ਹੁੰਦੇ ਆ ਵੀ ਚੈੱਕ ਕਰਾਓ ਬਾਈ, ਕਬੂਤਰ ਉੱਡਦਾ ਤਾ।
ਹੂੰ ਉੜਦਾ ਤਾ ਉੜਦਾ ਤਾ ਇਹ ਗਿਆ ਏ ਪੰਜ ਪੰਜਾਹ ਪਰ ਆਏ ਗਿਆ ਇਹ ਇੱਧਰ ਨਾ, ਇਹ ਨੀਵਾਂ ਹੋ ਕੇ ਇਹ ਨਾ ਜਿੱਕਣਾ ਦਰਖਤ ਆ, ਇੱਥੇ ਵੀ ਆ ਦੇਖ ਦਰਖਤ ਆ, ਇਹਨਾਂ ਦੇ ਨਾ ਆਏ ਨੀਵਾਂ ਹੋ ਗੁਰਦੁਆਰੇ ਪਰ ਘੁੰਮ ਕੇ ਹੁੰਦੇ ਆਏ ਪਿੱਛੇ ਨੂੰ ਨਿਕਲਦਾ ਉੱਪਰ ਨੂੰ।
ਹਾਂ ਹੂੰ ਹੂੰ ਹੂੰ
ਤੇ ਦੋ ਕਬੂਤਰ ਆ ਰਹੇ ਆ ਉੱਧਰ ਤੇ, ਜਿਹੜੀ ਗੱਲ ਸੱਚਾਈ ਆ ਦੇਖੋ, ਝੂਠ ਨਹੀਂ ਬੋਲਦਾ, ਉੱਧਰ ਦੋ ਕਬੂਤਰ ਆ ਰਹੇ ਆ, ਕਹਿੰਦਾ ਬਾਈ ਉਹ ਕਬੂਤਰ ਟੱਚ ਮਾਰ ਕੇ ਆਇਆ ਕਹਿੰਦਾ ਹੈ।
ਹੂੰ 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 ਉਹਨੇ ਐਂ ਕਿਹਾ, ਕਹਿੰਦਾ ਤੁਹਾਡਾ ਕਬੂਤਰ ਬਾਈ ਟੱਚ ਮਾਰ ਗਿਆ। ਹੁਣ ਤੁਸੀਂ ਆਪ ਦੱਸੋ ਬਾਈ, ਆਹ ਬੱਚਾ ਏ, ਜੇ ਬੱਚੇ ਨੇ ਮੰਨ ਲਿਆ ਚਲੋ ਬੱਚਾ ਜੇ ਇਹਨੇ ਉਹ ਵੀ ਕਰਨਾ ਹੁੰਦਾ ਤਾਂ ਬੱਚਾ ਬੈਠੇ ਜਾਂਦਾ, ਇਹ ਬੈਠ ਕੇ ਇਹਨੇ ਉੜਨਾ ਹੀ ਨਹੀਂ ਤਾਂ ਯਾਰ।
ਜੇ ਤੇ ਜਿਹੜੀ ਗੱਲ ਉਸ ਤੋਂ ਬਾਅਦ ਟੱਚ ਦਾ ਕੀ ਕਰਨਾ, ਟੱਚ ਦੁਬਾਰੇ ਵੀ ਮਾਰ ਸਕਦਾ ਤਾ।
ਹੁਣ ਦੇਖੋ ਫਿਰ ਜਾਂਦਾ ਵੀ ਦੁਬਾਰੇ ਵੀ ਮਾਰਦਾ ਟੱਚ ਜੇ ਜਾਣ। ਹੁਣ ਛੇ ਵੱਜ ਕੇ ਦਸ ਮਿੰਟ ਪਰ ਛਤਰੀ ਪਰ ਉਤਰਿਆ ਇਹ ਕਬੂਤਰ, ਕਹਿੰਦੇ ਬਾਈ ਤੁਹਾਡਾ ਪੰਜ ਵੱਜ ਕੇ ਪੰਜਾਹ ਮਿੰਟ ਪਰ ਕਬੂਤਰ ਬੱਚਾ ਟੱਚ ਮਾਰ ਗਿਆ, ਉਹਨਾਂ ਨੇ ਕਬੂਤਰ ਕੱਟਤਾ ਸਾਡਾ ਇਹ ਪੰਜ ਵੱਜ ਕੇ ਪੰਜਾਹ ਮਿੰਟ।
ਫਿਰ ਛਤਰੀ ਪਰ ਫਿਰ ਛਤਰੀ ਪਰ ਆ ਕੇ ਕਾਹਤੇ ਬੈਠਿਆ, ਛਤਰੀ ਪਰ ਕਾਹਤੇ ਬੈਠਿਆ?
ਇੰਨਾ ਬਾਈ ਮਨ ਦੁਖੀ ਹੋਇਆ ਨਾ, ਸੱਚੀ ਗੱਲ ਦੱਸੋ, ਐਨ ਕੋਲ ਜਾ ਕੇ ਐਨ ਬਸ ਬਾਜੀ ਦੇ ਕੋਲ ਪੰਜ ਵੱਜ ਕੇ ਚਾਲੀ ਮਿੰਟ, ਛੇ ਵਜੇ ਦਾ ਟਾਈਮ ਤਾਂ ਬਾਜੀ ਦਾ, ਪੰਜ ਪੰਜਾਹ ਨਾ ਸੌਰੀ ਪੰਜ ਪੰਜਾਹ ਪਰ ਪੰਜ ਛੇ ਛੇ ਦਾ ਟਾਈਮ ਤਾਂ ਪੰਜ ਪੰਜਾਹ ਪਰ ਕਹਿੰਦੇ ਤੁਹਾਡਾ ਬੱਚਾ ਟੱਚ ਮਾਰ ਗਿਆ। ਮੈਂ ਜੋ ਬੱਚਾ ਕੱਟਤਾ ਆਪਣਾ, ਇੰਨਾ ਬਾਈ ਮਨ ਦੁਖੀ ਹੋਇਆ ਨਾ
ਉਹ ਗੋਲੀ ਮਾਰਿਆ ਕੋਸਲ ਤਾਂ ਹਲੇ ਕਿਆ ਹੋ ਗਿਆ, ਹੱਥ ਲੱਗ ਗਿਆ। ਸਭ ਤੋਂ ਵਧੀਆ ਗੱਲ ਹੱਥ ਲੱਗ ਗਿਆ, ਦੁਬਾਰੇ ਛੱਡ ਹੋ ਜਾਣਾ।
ਯਾਰ। ਬਾਈ ਗੱਲ ਉਹ ਨਹੀਂ, ਹੁਣ ਬਾਜੀ ਪਿਛਲੇ ਸਾਲ ਸਾਡੇ ਉਂਦ ਵੀ ਐਂ ਹੋਇਆ।
ਮੇਰੇ ਕੋਲ ਇਹ ਵੀ ਇਹ ਵੀ ਇਦਾਂ ਹੀ ਹੋਇਆ। ਇੱਕ ਮਿੰਟ ਇੱਕ ਮਿੰਟ, ਇਹ ਉਂਦ ਵੀ ਇਦਾਂ, ਇਹ ਉਂਦ ਮੇਰਾ ਕਬੂਤਰ ਗਿਆ, ਚਲੋ ਉਹ ਆਇਆ ਤਾਂ ਉਹ ਆਇਆ ਤਾਂ ਰੰਗ ਕਲੀਅਰ ਨਹੀਂ, ਕੱਟ ਹੋ ਗਿਆ, ਉਹ ਕੱਢਤਾ ਜਿਹਦੇ ਕਬੂਤਰ ਮੁੜਿਆ ਆ ਤੇ ਜਦੇ ਤੇ ਵੀਡੀਓ ਵੀ ਆ ਬਾਈ, ਵੀਡੀਓ ਵੀ ਆ ਲਾਲ ਕਬੂਤਰ, ਫਿਰ ਉਹੀ ਕਬੂਤਰ ਮੈਂ ਸਾਰਾ ਹੀ ਲਾਲ ਕਰਤਾ, ਰੰਗ ਕਲੀਅਰ ਨਹੀਂ ਤਾਂ ਹੋਇਆ ਲਾਲ ਆ ਕੇ ਲਖਨਪੁਰ ਰਾਤ ਨੂੰ ਰਾਤ ਨੂੰ ਉੱਪਰ ਰਹਿ ਗਿਆ ਤਾਂ ਉਹ ਮਿਲਿਆ ਹੀ ਨਹੀਂ।
ਹਾਂ, ਉਹ ਚਲੋ ਰੰਗ ਕਲੀਅਰ ਨਹੀਂ ਹੋਇਆ ਸਾਨੂੰ। ਹਾਂ, ਇਹ ਤਾਂ ਬਾਈ ਐਂ ਸਾਡਾ ਪੱਧਰੀ ਡਾਈ ਦਾ ਬਾਜੀ ਹਾਂ ਤਾਂ ਕਰਿਆ ਤਾ ਅਸੀਂ ਲਾਲ। ਹੂੰ ਹੂੰ
ਹੁਣ ਇਹਦਾ ਵੀ ਮੈਂ ਰਿਕਾਰਡ ਇਹਦੇ ਚ ਬੱਚੇ ਦਾ ਵਧੀਆ,
ਇਹ ਤਾਂ ਬਾਈ ਐਂ ਆ, ਇਹ ਤਾਂ ਨੀਵੀਂ ਉਡਾਈ ਦਾ ਤਾਂ ਇਹ ਐਨ ਪੱਧਰਾ ਉੱਡਦਾ, ਉੱਥੇ ਵੀ ਪੱਧਰਾ ਉੜਿਆ ਏ, ਕੋਈ ਸ਼ੱਕ ਨਹੀਂ ਹੈਗਾ ਇਹਦੇ ਵਿੱਚ।
ਇਹਦਾ ਵੀ ਰਿਕਾਰਡ ਆ, ਇਹ ਬੱਚੇ ਦਾ ਵੀ ਰਿਕਾਰਡ ਆ।
ਜੇ ਤਾਂ ਪੱਧਰਾ ਨਾ ਹੁੰਦਾ ਫਿਰ ਤਾਂ ਕੋਈ ਗਲਤੀ ਚੱਲ ਕਹਿੰਦੇ ਵੀ, ਪੱਧਰਾ ਉੱਡਦਾ ਬਾਈ ਸਾਰੀ ਦਿਹਾੜੀ, ਇੱਕ ਟੀ ਨਹੀਂ ਲੱਗੀ ਕਬੂਤਰ ਪਰ। ਕਾਪੀ ਚੈੱਕ ਕਰ ਲਿਓ, ਪਿੰਡ ਘਟੌਰ ਦੀ ਗੱਲ ਆ ਇਹ, ਬਾਰੀਏ ਘਟੌਰ ਦੇ ਪਿੰਡ ਦੀ ਗੱਲ ਆ, ਠੀਕ ਹੈ ਜੀ। ਬਾਰੀਏ ਘਟੌਰ ਦੇ ਖੈ ਖਰੜ ਦੇ ਨਾਲ ਪਿੰਡ ਪੈਂਦਾ, ਪਿੰਡ ਬਹੁਤ ਵਧੀਆ ਤਾ। ਪਰ ਲਾਸਟ ਟਾਈਮ ਬਾਈ ਸਾਡੇ ਨਾਲ ਉਹਨਾਂ ਨੇ ਆ ਗਲਤ ਕਰਿਆ ਕੰਮ ਪ੍ਰੋਪਰ, ਸਾਨੂੰ ਐਨ ਦਿਖਾ ਬੰਦਾ ਯਾਰ ਜੇ ਕਬੂਤਰ ਉੱਡਦਾ ਹੋਵੇ ਤਾਂ ਵੀ ਆ।
ਚੱਲ ਯਾਰ ਉਹ ਕੋਈ ਗੱਲ ਨਹੀਂ, ਕੱਟ ਕੋਈ ਨਾ ਕੱਟ ਹੋਇਆ, ਚਲੋ ਅਸੀਂ ਨਹੀਂ ਕਹਿੰਦੇ ਯਾਰ ਕੱਟ ਤਾਂ ਠੀਕ ਆ, ਬਹਿ ਗਿਆ ਚੱਲ
ਬਹੁਤ ਮਨ ਦੁਖੀ ਹੋਇਆ ਮੇਰਾ ਨਾ ਬਾਈ, ਸੱਚੀ ਗੱਲ ਆ, ਮੈਂ ਤਿੰਨ ਵੱਜ ਕੇ ਪੰਜਾਹ ਮਿੰਟ ਪਰ ਵੀਡੀਓ ਬੰਦ ਕਰੀ ਤੀ। ਮੈਂ ਦੁਬਾਰੇ ਵੀਡੀਓ ਮੈਂ ਕਿਹਾ ਚੱਲ ਹੁਣ ਸ਼ਾਮ ਟਾਈਮ ਬਣਾਵਾਂਗੇ, ਨਾਲੇ ਬਿੰਦੂ ਬਾਈ ਨਾਲ ਹੀ ਸਾਰੇ ਆ ਜਾਊਗੇ ਵੀ ਜਾਂ ਕਬੂਤਰ ਤਾਰਾਂਗੇ ਹੁਣ ਜਦੇ ਬਣਾਉਂਗਾ। ਇੰਨਾ ਮਨ ਖਰਾਬ ਹੋਇਆ ਬਾਈ, ਵੀਡੀਓ ਬਣਾਈ ਨਹੀਂ ਮੈਂ, ਪੂਰੀ ਨਹੀਂ ਵੀਡੀਓ ਕਰੀ। ਮੈਂ ਤੁਹਾਨੂੰ ਵੀਡੀਓ ਹੁਣ ਪਾਊਂਗਾ YouTube ਪਰ ਜਦੋਂ ਆਪਾਂ ਕਬੂਤਰ ਛੱਡਦੇ ਹਾਂ ਉੱਥੇ। ਕਬੂਤਰ ਛੱਡਦੇ ਟਾਈਮ ਵੀ ਵੀਡੀਓ ਨਹੀਂ ਬਣਾ ਹੋਈ ਆਪਣੇ ਦੀ, ਕਿਉਂਕਿ ਬਾਈ ਉੱਥੇ ਮੈਂ ਅਸੀਂ ਦੋਹੇ ਤੇ ਦੋਹੇ ਕਰਕੇ ਫਿਰ ਪਾਣੀ ਪੂਣੀ ਦਿੱਤਾ, ਇੱਕ ਰੌਲਾ ਪਾਉਣ ਤੁਹਾਨੂੰ ਪਤਾ ਬਾਜੀ ਵੀ ਛੱਡੋ ਛੱਡੋ ਛੱਡੋ, ਆਪਣਾ ਕਬੂਤਰ ਛੱਡਦੇ ਦੀ ਵੀਡੀਓ ਵੀ ਬਣਾ ਹੋਈ ਹੈਗੀ। ਤਾਂ ਕਰਕੇ ਸਾਲਾ ਮਨ ਬੜਾ ਦੁਖੀ ਹੋਇਆ ਕੱਲ੍ਹ ਵੀ ਯਾਰ ਕਿਆ ਸਾਲਾ ਪਹਿਲੀ ਬਾਜੀ ਛੱਡੀ ਤੀ ਆਪਾਂ ਨੇ। ਚਲੋ ਆਪਣੇ ਵੱਲ ਤਾਂ ਆਪਣੇ ਮਨ ਨੂੰ ਤਸੱਲੀ ਆ ਵੀ ਆਪਣਾ ਬੱਚਾ ਜਿੱਤਿਆ ਵਾ ਇਹ, ਪਰ ਜੇ ਕੱਲ੍ਹ ਉਹ ਉੱਥੇ ਜਿੱਤ ਸਾਰਿਆਂ ਦੇ ਸਾਹਮਣੇ ਹੁੰਦੀ ਤਾਂ ਗੱਲ ਕੁਛ ਹੋਰ ਹੁੰਦਾ ਏ। ਛੇ ਵੱਜ ਕੇ ਬਾਈ ਦਸ ਪੰਜ ਮਿੰਟ ਪਰ, ਦਸ ਮਿੰਟ ਪਰ, ਛੇ ਦਸ ਪਰ ਆਪਾਂ ਨੇ ਇੱਕ ਬੱਚਾ ਆਪਣਾ ਛਤਰੀ ਤਾਰਿਆ ਇਹ, ਠੀਕ ਹੈ ਜੀ।
ਮੋੜ ਦੇਣਾ ਫਿਰ ਝਾੜੇ ਮੋੜ, ਫਿਰ ਇਹਨੇ ਪਰ ਝਾੜ ਦੇਣਾ, ਹੁਣ ਇੱਕ ਨਾਲੇ ਮੋੜ ਦੇਣਾ। ਛਤਰੀ ਦਾ ਇੱਕ ਛਤਰੀ ਦਾ ਪੱਕਾ ਬੱਚਾ ਕਿਤੇ ਟੱਚ ਮਾਰੇ ਜਾਂ ਬੈਠ ਜਾਵੇ ਤਾਂ ਵੱਖਰੀ ਮੈਂ ਨਹੀਂ ਮੰਨਦਾ, ਕਿਉਂਕਿ ਜਿਹਨੇ ਰੱਖਿਆ ਹੋਇਆ ਉਹਨੂੰ ਭਰੋਸਾ ਹੈ, ਠੀਕ ਆ, ਮੈਨੂੰ ਭਰੋਸਾ ਹੈ ਮੇਰਾ ਬੱਚਾ ਇੱਦਾਂ ਪੈਰ ਨਹੀਂ ਲਾ ਸਕਦਾ ਬਾਹਰ ਕਿਤੇ ਵੀ ਮੇਰੇ ਬੋਲੇ ਤੋਂ ਇਲਾਵਾ।
ਚਲੋ ਦੇਖਦੇ ਹਾਂ ਪੰਜ ਚਾਰ ਦਿਨ ਦੀ। ਹਾਂ ਹੂੰ ਹੂੰ
ਇੱਕ ਬੋਲਾ ਮਾਰਿਆ ਕੱਲ੍ਹ, ਇੱਕ ਬੋਲੇ ਪੈਂਦੀ ਸਾਰੇ ਸਭ ਤੋਂ ਪਹਿਲਾਂ ਕਬੂਤਰ ਛਤਰੀ ਦੇ ਉੱਪਰ ਮੇਰਾ ਤਾਂ ਹੈ ਸਭ ਤੋਂ ਪਹਿਲਾਂ ਉੱਥੇ, ਔਰ ਸਭ ਤੋਂ ਪਹਿਲਾਂ ਛਤਰੀ ਤੇ ਫੜਿਆ।
ਹੂੰ ਹੂੰ ਨਾਲੇ ਬਾਈ ਪੱਧਰਾ ਉੱਡਦਾ ਨਾ ਇਹ, ਇਹ ਪੱਧਰਾ, ਇਹਦੀ ਉਡਾਈ ਪੱਧਰੀ ਹੈ, ਇਹ ਐਨ ਵਧੀਆ ਪੱਧਰਾ ਉੱਡਦਾ ਬਾਈ। ਹੁਣ ਅਸੀਂ ਤਾਂ ਥੱਲੇ ਬਹਿ ਕੇ ਐਨ ਘਰਾਂ ਉਡਾਇਆ ਪਿਆ ਇਹ, ਇੱਕ ਤਾਂ ਐਂ ਹੁੰਦਾ ਵੀ ਬੰਦੇ ਨੇ ਉਡਾਇਆ ਨਹੀਂ।
ਸਭ ਤੋਂ ਬੜੀ ਗੱਲ ਆ ਨਾ, ਸਭ ਤੋਂ ਬੜੀ ਗੱਲ ਆ ਕਬੂਤਰ ਬਾਹਰ ਤੇ ਮੰਨ ਲਾ ਫੜ ਕੇ ਲਿਆਉਣਾ ਘਰਾਂ ਬਹੁਤ ਔਖਾ ਹੈ, ਜਿੱਤ ਵੀ ਗਿਆ ਨਹੀਂ ਵੀ ਜਿੱਤ ਵੱਖਰੀ ਗੱਲ ਆ।
ਹੂੰ ਹੂੰ
ਚਲੋ ਜਿਹੜਾ ਆਲੇ ਦੁਆਲੇ ਪਹਿਲਾਂ ਹੀ ਬੈਠ ਗਿਆ, ਟਾਈਮ 'ਤੇ ਪਹਿਲਾਂ ਹੀ ਬੈਠ ਗਿਆ, ਉਹ ਤਾਂ ਛਤਰੀ ਪਰ ਰਾਤ ਨੂੰ ਵੀ ਨਹੀਂ ਹੱਥ ਲੱਗਦਾ ਛੇਤੀ, ਕਿਉਂਕਿ ਉਹਨੇ ਉੱਥੇ ਹੀ ਘੁੰਮ ਘੁੰਮ ਕੇ
ਹੂੰ ਮਨ ਨੂੰ ਬਾਈ ਬਹੁਤ ਦੁੱਖ ਲੱਗਿਆ। ਚਲੋ ਆਪਾਂ ਨੇ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨੀ ਤੀ ਵੀ ਸ਼ੇਅਰ ਕਰੀ ਆ ਵੀ ਗਾਹਾਂ ਨੂੰ ਹੁਣ ਬਾਈ ਆਪਾਂ ਨੇ ਤਾਂ ਪਹਿਲਾਂ ਅਗਲੇ ਕਾਪੀ ਵਾਲੇ ਨੂੰ ਨਾ ਤੁਹਾਡੇ ਨਾਲ ਵੀਡੀਓ ਸਾਹਮਣੇ ਪਹਿਲਾਂ ਪੁੱਛੇ ਕਰਨਾ, ਵੀਡੀਓ ਬਣਾਇਆ ਕਰਨੀ, YouTube 'ਤੇ ਪਾਏ ਕਰਨੀ ਵੀ ਵੀਰ ਪਹਿਲਾਂ ਤਾਂ ਇੱਕ ਗੱਲ ਕਲੀਅਰ ਕਰ ਸਾਡੇ ਨਾਲ, YouTube ਪਰ ਅਸੀਂ ਵੀਡੀਓ ਪਾਉਣੀ ਹੈ ਇਹ, ਵੀ ਬਾਈ ਤੂੰ ਪਹਿਲਾਂ ਦੱਸ ਦੇ ਵੀ ਜਿਹੜਾ ਟੱਚ ਮਾਰੂੰਗਾ ਕਬੂਤਰ ਉਹ ਕੱਟ ਹੋਊਗਾ ਜਾਂ ਜਦ ਤੱਕ ਪੱਲਾ ਪੱਲੇ ਬੰਦ ਕਰਕੇ ਨਹੀਂ ਕਬੂਤਰ ਬਹਿੰਦਾ ਤਾਂ ਕੱਟ ਹੋਊਗਾ। ਆਪਾਂ ਇਹ ਚੀਜ਼ ਬਾਈ ਕਾਪੀ ਵਾਲੇ ਦੇ ਕਲੀਅਰ ਕਰਾਏ ਕਰਨੀ ਹੁਣ ਅੱਗੇ ਤੇ, ਜਿੱਥੇ ਵੀ ਪਹਿਲਾਂ ਬਾਜੀ ਛੱਡਣੀ ਆ। ਆਹ ਬੱਚਾ ਆਪਣਾ ਬੈਠਾ ਬਾਈ, ਠੀਕ ਹੈ ਜੀ, ਕੱਲ੍ਹ ਉੜ ਕੇ ਆਇਆ ਇਹ, ਸੱਤ ਤੋਂ ਸਵਾ ਛੇ ਦਾ ਟਾਈਮ ਕਰਿਆ ਬਾਈ ਇਹਨੇ, ਛੇ ਦਸ 'ਤੇ ਤਾਰਿਆ ਆਪਾਂ ਨੇ। ਉਹ ਕਹਿੰਦੇ ਟੱਚ ਮਾਰਿਆ ਪੰਜ ਪੰਜਾਹ ਪਰ, ਉਹਨਾਂ ਨੇ ਕਬੂਤਰ ਕੱਢਤਾ। ਚਲੋ ਕੋਈ ਗੱਲ ਨਹੀਂ, ਆਪਣੇ ਮਨ ਨੂੰ ਤਸੱਲੀ ਆ, ਠੀਕ ਹੈ ਜੀ।
ਮੰਨ ਲਈ ਯਾਰ ਕਿਸੇ ਨੇ ਟੱਚ ਠੀਕ ਆ, ਸਾਨੂੰ ਸਾਡੇ ਮਨ ਨੂੰ ਪਤਾ ਵੀ ਟੱਚ ਵੱਜਿਆ ਨਹੀਂ, ਠੀਕ ਆ।
ਹਾਂ ਬਾਕੀ ਚਲੋ ਬਾਈ ਧੰਨਵਾਦ ਸਾਰਿਆਂ ਦਾ, ਇੰਨੀ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਤੀ ਆਪਾਂ ਨੇ। ਹੁਣ ਕੋਈ ਨਹੀਂ, ਨੈਕਸਟ ਬਾਜੀ ਛੱਡਾਂਗੇ ਜ਼ਰੂਰ।
ਬਾਜੀ ਨਾ ਸਾਫ਼ ਕਰਾਉਣੀਆਂ ਚਾਹੀਦੀਆਂ, ਸਾਫ਼ ਬਾਜੀ ਜਮਾਂ ਬੰਦਾ ਖੜਾ ਹੋਵੇ ਨਾ,
ਕਿਸੇ ਨਾਲ ਲਾਵਾਂਗੇ ਫੇਰ ਵੀਡੀਓ ਬਣਾਵਾਂਗੇ। ਹੁਣ ਪ੍ਰੋਪਰ ਵੀਡੀਓ ਬਣਾਇਆ ਕਰੂੰਗੇ ਯਾਰ। ਇਕੱਲੇ ਦੋ ਇੱਕ ਦੋ ਬੰਦਿਆਂ ਦਾ ਵੀ ਵੀਡ ਬਾਈ ਬਾਜੀ ਵਿੱਚ ਕੰਮ ਨਹੀਂ ਹੈਗਾ, ਇਹ ਚੀਜ਼ ਕਲੀਅਰ ਆ।
ਗਰੁੱਪ ਤਾਂ ਹੀ ਬਣਦੇ, ਗਰੁੱਪਾਂ ਦੇ ਵਿੱਚ ਗਾਹ ਪਾ ਦਿੰਦੇ ਅਗਲੇ।
ਹਾਂ, ਗਰੁੱਪਾਂ 'ਚ ਬਾਈ ਆਪ ਸਹੀ ਗੱਲ ਆ। ਹੁਣ ਅਸੀਂ ਵੀ ਸਲਾਹ ਬਣਾਈ ਆ ਆਪਣੀ, ਆਪਣੇ ਪੰਜ ਚਾਰ ਜਿਹੜੇ ਬੰਦੇ ਹੁੰਦੇ ਆ ਬਾਈ ਬਾਜੀ 'ਚ ਪੱਕੇ ਲੈ ਕੇ ਜਾਇਆ ਕਰਨੇ ਆ। ਸ਼ਾਮ ਟਾਈਮ ਤਾਂ ਜ਼ਰੂਰੀ ਵੀ ਜਦੋਂ ਕਬੂਤਰ ਲਾਸਟ ਟਾਈਮਾਂ 'ਚ ਹੁੰਦਾ ਫਿਰ ਯਾਰ ਬਾਈ ਕਬੂਤਰ ਇੱਦਾਂ ਕੱਟ ਦਿੰਦੇ ਆ, ਹਨਾ। ਬੜਾ ਮਨ ਨੂੰ ਦੁੱਖ ਲੱਗਿਆ, ਹੋਰ ਗੱਲ ਕੁਛ ਨਹੀਂ। ਪੰਜ ਪੰਜਾਹ 'ਤੇ ਕਬੂਤਰ ਕੱਟ ਹੋ ਜਾਣਾ ਦਸ ਮਿੰਟ ਪਹਿਲਾਂ, ਤੁਹਾਨੂੰ ਪਤਾ ਹੀ ਆ, ਦੁੱਖ ਤਾਂ ਲੱਗਦਾ ਹੀ ਆ।
ਚਲੋ ਠੀਕ ਆ।
ਠੀਕ ਆ, ਠੀਕ ਆ ਬਾਈ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ, ਮਿਲਦੇ ਕਿਸੇ ਨੈਕਸਟ ਵੀਡੀਓ ਵਿੱਚ।